ਚਲੋ। ਹਾਂ, ਇੰਡੋਕਨੇਡੀਅਨ ਸਕੂਲ ਦੇ ਵਿੱਚ ਆ ਬਈ, ਅੱਜ ਬੱਚਿਆਂ ਦਾ ਪ੍ਰੋਗਰਾਮ ਸੀਗਾ ਤੇ ਆਪਣੇ ਬੱਚੇ ਵੀ ਇੱਥੇ ਹੀ ਪੜ੍ਹਦੇ ਆ, ਤੇ ਤਾਂ ਕਰਕੇ ਅੱਜ ਬੱਚਿਆਂ ਨੇ ਆਪਦੀਆਂ ਆਪਦੀਆਂ ਡਿਸ਼ਾਂ ਤਿਆਰ ਕੀਤੀਆਂ ਹੋਈਆਂ ਨੇ ਤੇ ਬਣਾਉਂਦੇ ਆ। ਮਧਾਣੀ ਆ ਗਈ ਜਿਹੜੀ ਪੁਰਾਣੀ ਸਮੇਂ ਵਿੱਚ ਵਰਤੀ ਜਾਂਦੀ ਸੀਗੀ, ਚਾਟੀ, ਮਧਾਣੀ ਚਾਟੀ। ਪੁੱਤ ਬੋਲ ਕੇ ਦੱਸੋ ਇਹਦੇ ਵਿੱਚ, ਫਿਰ ਆਪਾਂ ਨੈੱਟ ਦੇ ਚੈਨਲ ਤੇ ਪਾਵਾਂਗੇ ਇਹ ਸਾਰਾ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ। ਇਹ ਸਾਡੀ ਪਛਾਣ ਹੈ ਤੇ ਦੂਜਾ ਹੋਇਆ ਤੇ ਖੇਤ ਗੰਨਾਂ ਦੀ ਮਸ਼ੀਨ ਹੈ। ਇਹਦੇ ਚਾਰ ਦਰਵਾਜ਼ੇ ਹੁੰਦੇ ਹਨ ਜੋ ਕਿ ਘਰ ਦੇ ਵਿੱਚ ਕਾਲਾ ਹੁੰਦਾ ਹੈ।
ਹਾਂਜੀ, ਇੱਕ ਹੋਰ ਅਨਾਉਂਸਮੈਂਟ ਹੈ ਜੀ। ਦਿਵਿਆਂਸ਼ ਕੁਮਾਰ ਫਸਟ ਮਿਲੀਅਨ, ਇਸ ਬੱਚੇ ਦੇ ਪੇਰੈਂਟਸ ਇਸ ਦਾ ਰਿਪੋਰਟ ਕਾਰਡ ਵੀ ਆਪਣੇ ਪ੍ਰਦਰਸ਼ਨੀ ਵਾਲੇ ਕੈਂਪਸ ਦੇ ਵਿੱਚ ਭੁੱਲ ਗਏ ਨੇ।
ਨੂੰ ਵੀ ਸੌਕੀ ਨੂੰ ਗਰਾਰੀ ਕੱਢੀ ਜਾ ਕੇ
ਅਗਰ ਪੇਰੈਂਟਸ ਇੱਥੇ ਹੈ ਤਾਂ ਪਲੀਜ਼ ਆਪਣੇ ਬੱਚੇ ਦਾ ਰਿਪੋਰਟ ਕਾਰਡ ਲੈ ਜਾਓ।
ਰੁਕ ਜਾਓ ਪੁੱਤ, ਰੁਕ ਜਾਓ ਦੋ ਮਿੰਟ। ਤੇ ਬੱਚਿਆਂ ਦਾ ਸਕੂਲ ਦਾ ਪ੍ਰੋਗਰਾਮ ਆ ਇੰਡੋ ਕੈਨੇਡੀਅਨ ਦਾ ਜੀ, ਤੇ ਆਪਾਂ ਗੱਲਬਾਤ ਕਰਦੇ ਹਾਂ ਬੱਚਿਆਂ ਨਾਲ। ਚੱਲ ਪੁੱਤ ਦੱਸ ਹੁਣ।
ਜਿਹੜਾ ਸਾਡਾ ਇਹ ਰੰਗ ਬਣਾਇਆ ਸੀ।
ਹੌਲੀ ਹੌਲੀ ਪੁੱਤ, ਹੌਲੀ, ਉੱਚੀ ਬੋਲ। ਆਪਣੇ ਦਵਾਈਆਂ ਕੁੱਟਣ ਵਾਲੇ ਆ ਗਏ।
ਸਾਰੇ ਹੀ ਪੇਰੈਂਟਸ ਨੂੰ ਬੇਨਤੀ ਹੈ ਜੀ, ਜੋ ਬੱਚੇ ਤੁਸੀਂ ਆਪਣੇ ਨਾਲ ਲੈ ਕੇ ਆਏ ਹੋ, ਪਲੀਜ਼ ਉਹਨਾਂ ਦਾ ਵੀ ਧਿਆਨ ਰੱਖੋ ਤੇ ਪ੍ਰਦਰਸ਼ਨੀ ਵੀ ਵੇਖੋ। ਸਾਰੇ ਪੇਰੈਂਟਸ ਨੂੰ ਬੇਨਤੀ ਹੈ ਜੀ, ਜੋ ਬੱਚੇ ਤੁਸੀਂ ਆਪਣੇ ਨਾਲ ਪ੍ਰਦਰਸ਼ਨੀ ਦੇਖਣ ਲਈ ਲੈ ਕੇ ਆਏ ਹੋ, ਪ੍ਰਦਰਸ਼ਨੀ ਦੇਖਣ ਦੇ ਨਾਲ ਨਾਲ ਆਪਣੇ ਬੱਚਿਆਂ ਦਾ ਧਿਆਨ ਰੱਖੋ ਜੀ।
ਦਰੀਆਂ ਆ ਗਈਆਂ ਬਈ। ਪੰਜਾਬੀ ਸੱਭਿਆਚਾਰਕ ਸਕੂਲ ਵਾਲਿਆਂ ਨੇ ਲਾਇਆ ਹੋਇਆ ਵਾ ਵਿੱਚ ਦਰੀਆਂ ਬੱਚਿਆਂ ਨੇ ਆਪਣਾ।
ਧੰਨਵਾਦ ਜੀ। ਹਾਂਜੀ, ਇੰਡੋ ਕੈਨੇਡੀਅਨ ਇੰਟਰਨੈਸ਼ਨਲ ਸਕੂਲ ਬੱਸੀਆਂ ਦੇ ਵਿਹੜੇ ਵਿੱਚ ਪਹੁੰਚੇ ਸਾਰੇ ਪੇਰੈਂਟਸ ਦਾ ਸਵਾਗਤ ਹੈ ਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਗਵਾ ਕੇ ਸਾਨੂੰ ਮਾਣ ਬਖਸ਼ਿਆ।
ਆ ਦਰੀ ਬੁਣਨ ਵਾਲੀ ਆ ਵੀਰੇ, ਅੱਡਾ ਦਰੀ ਵਾਲਾ, ਬੱਚਿਆਂ ਨੂੰ ਛੋਟਾ ਅੱਡਾ ਦਿੱਤਾ ਹੋਇਆ ਬਣਾ ਕੇ ਇੱਕ ਤਰ੍ਹਾਂ ਦਾ। ਤੇ ਆਹ ਕੁੰਡੀਆਂ ਨੇ ਜਿਹੜੀਆਂ ਪੁਰਾਣੀਆਂ ਬੁੜੀਆਂ ਜਿਵੇਂ ਕੁੰਡੀਆਂ ਹੁੰਦੀਆਂ ਸੀਗੀਆਂ ਸਾਰਾ। ਆਹ ਨਾਲਿਆਂ ਵਾਲਾ ਅੱਡਾ ਆ ਗਿਆ। ਇੱਧਰ ਭੈਣ ਭਰਾ ਪੰਜਾਬੀ ਸੱਭਿਆਚਾਰਕ ਭਰਾ ਆਪਦੇ ਭੈਣ ਨੂੰ ਸੰਧਾਰਾ ਦੇਣ ਆਇਆ ਸੀ, ਸੰਧਾਰਾ ਦੇਣ ਆਇਆ ਹੋਇਆ। ਤੇ ਭਰਾ ਆਪਦੀ ਭੈਣ ਨੂੰ ਸੰਧਾਰਾ ਦੇਣ ਆਇਆ ਹੋਇਆ। ਬਹੁਤ ਵਧੀਆ ਪ੍ਰੋਗਰਾਮ ਜਿਵੇਂ ਕਿ ਸਕੂਲ ਵਾਲਿਆਂ ਨੇ ਚਲਾਇਆ ਵਾ। ਇੱਧਰ ਬੱਚੇ ਫੁਲਕਾਰੀ ਪੁਰਾਣੀ ਤੇ ਚਰਖੇ ਚਰਖੇ
ਹਾਂਜੀ, ਇੰਡੋ ਕੈਨੇਡੀਅਨ ਇੰਟਰਨੈਸ਼ਨਲ ਸਕੂਲ ਬੱਸੀਆਂ ਦੇ ਵਿਹੜੇ ਵਿੱਚ ਸਾਰੇ ਹੀ ਪੇਰੈਂਟਸ ਦਾ ਸਵਾਗਤ ਹੈ ਜੀ।
ਪੁਰਾਣੇ ਸੱਭਿਆਚਾਰਕ ਦਾ ਸਾਰਾ ਸਮਾਨ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਟ੍ਰੇਨਿੰਗ ਦੇ ਕੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ।
ਹੁਣ ਅਸੀਂ ਪੇਰੈਂਟਸ ਤੋਂ ਪ੍ਰਦਰਸ਼ਨੀ ਨੂੰ ਦੇਖਣ ਤੋਂ ਬਾਅਦ ਕੀ ਉਹਨਾਂ ਦੇ ਵਿਚਾਰ ਨੇ ਜੀ, ਉਹ ਅਸੀਂ ਸੁਣਨ ਜਾ ਰਹੇ ਹਾਂ। ਪੇਰੈਂਟਸ ਨੂੰ ਬੇਨਤੀ ਹੈ ਜੀ, ਸਾਨੂੰ ਇਸ ਪ੍ਰਦਰਸ਼ਨੀ ਨੂੰ ਦੇਖਣ ਤੋਂ ਬਾਅਦ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ, ਜੋ ਸਾਡੇ ਲਈ ਇੱਕ
ਇੱਧਰ ਬੱਚੇ ਬੋਲੀਆਂ ਪਾਉਂਦੇ ਨੇ, ਸਾਰੇ ਸਾਰੇ ਬੱਚੇ ਬੋਲੀਆਂ ਪਾਉਂਦੇ ਨੇ ਪੰਜਾਬੀ ਸੱਭਿਆਚਾਰਕ ਨਾਲ।
ਐਨਰਜੀ ਦਾ ਕੰਮ ਕਰੇ। ਸੋ ਸਾਰੇ ਪੇਰੈਂਟਸ ਨੂੰ ਬੇਨਤੀ ਹੈ ਜੀ, ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਔਰ ਅੱਗੇ ਵਾਸਤੇ ਵੀ ਸਾਨੂੰ ਹੋਰ ਆਪਣੇ ਵੱਲੋਂ ਤੁਸੀਂ ਕੋਈ ਸਲਾਹ ਦੇਣੀ ਚਾਹੁੰਦੇ ਹੋ ਕਿ ਕਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰੀਏ, ਤਾਂ ਆਪਣੇ ਵਿਚਾਰ ਸਾਡੇ ਲਈ ਜ਼ਰੂਰ ਸਾਂਝੇ ਕਰੋ। ਤੁਹਾਡੇ ਵਿਚਾਰ ਸਾਡੇ ਲਈ ਬਹੁਤ ਹੀ ਜ਼ਿਆਦਾ ਅਹਿਮ ਨੇ ਜੀ। ਸੋ ਪਲੀਜ਼ ਹਰ ਪੇਰੈਂਟ ਨੂੰ ਬੇਨਤੀ ਹੈ ਕਿ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਨ। ਧੰਨਵਾਦ ਜੀ।
ਪੁਰਾਣਾ ਖੂਹ ਜੋ ਅੱਜ ਕੱਲ੍ਹ ਅਲੋਪ ਹੋ ਚੁੱਕੇ ਨੇ, ਬੱਚਿਆਂ ਨੇ ਬਹੁਤ ਵਧੀਆ ਤਿਆਰ ਕੀਤਾ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਂ ਤਾਂ ਖੁਸ਼ੀ ਨਾਲ ਸਾਡੇ
ਉਹਨੂੰ ਕੀ ਬਣਾਉਣਾ।
ਇਹਨੂੰ ਬੁਲਾਇਓ। ਦੇਖੀ, ਇਹਨੂੰ ਕੋਈ ਨਹੀਂ ਕੁਛ ਕਹਿੰਦਾ।